ਪ੍ਰਧਾਨ ਸਾਹਿਬ ਡਾਕਟਰ BR Ambedkar, ਜਿੰਨੀਆਂ ਵੀ ਸੋਸ਼ਲ ਆਰਗੇਨਾਈਜ਼ ਜਥੇਬੰਦੀਆਂ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਸਾਡੇ ਵਕੀਲ ਸਾਹਿਬਾਨ, ਸਾਡੇ ਪੋਲੀਟੀਕਲ ਲੀਡਰ ਸਾਹਿਬਾਨ, ਜਿੰਨੇ ਵੀ ਅੱਜ ਇਸ ਰੋਸ ਧਰਨੇ ਵਿੱਚ ਆਏ ਆ, ਪਹਿਲਾਂ ਤਾਂ ਉਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ। ਸ੍ਰੀ ਗੁਰੂ ਰਵਿਦਾਸ ਸਭਾਵਾਂ ਵੱਲੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਕੀਮਤੀ ਸਮਾਂ ਕੱਢ ਕੇ ਜਿਹੜੀ ਆਪਣੀ ਰਹਿਬਰਾਂ ਦੀ ਲੜਾਈ ਲੜਨ ਦੇ ਵਿੱਚ ਆਪਣੀ ਜਿਹੜੀ ਹਿੱਸੇਦਾਰੀ ਪਾਈ ਹੈ। ਸੋ ਅੱਜ ਸਮੇਂ ਦੀ ਲੋੜ ਆ, ਜੇਕਰ ਅੱਜ ਆਪਣੇ ਰਹਿਬਰਾਂ ਦੇ ਸਟੈਚੂ ਜਾਂ ਰਹਿਬਰਾਂ ਦੀਆਂ ਯਾਦਗਾਰਾਂ ਜਾਂ ਗੁਰੂ ਘਰਾਂ ਤੇ ਹਮਲੇ ਹੁੰਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਆਪਣੀ ਜਿਹੜੀ ਨੈਗਲੀਜੈਂਸੀ ਆ, ਕਿਉਂਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਦੇ ਤਾਂ ਜ਼ਰੂਰ ਆ, ਪਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸੁਪਨੇ ਕੀ ਸੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਕੀ ਕਰਨਾ ਚਾਹੁੰਦੇ ਸੀ, ਆਪਣੇ ਸਮਾਜ ਨੂੰ ਕਿਹੋ ਜਿਹਾ ਦੇਖਣਾ ਚਾਹੁੰਦੇ ਸੀ, ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ। ਸੋ ਬਹੁਤ ਸਾਰੇ ਸਾਥੀ ਗੁਰਪਤਵੰਤ ਪੰਨੂ ਦਾ ਨਾਂ ਲੈਣ ਤੋਂ ਡਰਦੇ ਨੇ, ਕਹਿੰਦੇ ਪੰਜਾਬ ਸਰਕਾਰ ਦੀਆਂ ਏਜੰਸੀਆਂ ਜਾਂ ਸੈਂਟਰ ਗਵਰਨਮੈਂਟ ਦੀਆਂ ਏਜੰਸੀਆਂ ਤੁਹਾਡੇ ਜਿਹੜੇ ਮਗਰ ਪੈ ਸਕਦੀਆਂ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ, ਕਿਉਂਕਿ ਜੇ ਅੱਜ ਅਸੀਂ ਮਾਈਕ ਤੇ ਬੋਲਦੇ ਆ ਜਾਂ ਜੇ ਅਸੀਂ ਗੁਰੂ ਘਰਾਂ ਦੀਆਂ ਪ੍ਰਧਾਨਗੀਆਂ ਲੈ ਲਈਆਂ ਜਾਂ ਅਸੀਂ MLA MP ਬਣ ਗਏ, ਉਹ ਸਿਰਫ ਔਰ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੈ, ਨਹੀਂ ਤਾਂ ਸਾਨੂੰ ਕੁੱਤਿਆਂ ਨੇ ਵੀ ਨਹੀਂ ਪੁੱਛਣਾ ਸੀ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅੱਜ ਮਾਣ ਔਰ ਸਨਮਾਨ ਦੀ ਲੜਾਈ ਆ, ਅੱਜ ਸਾਡੇ ਇੱਜ਼ਤ ਅਣਖ ਦੀ ਲੜਾਈ ਆ। ਜੇਕਰ ਅੱਜ ਸਾਡੇ ਕੱਪੜੇ ਚੰਗੇ ਪਾਏ ਆ, ਜੇਕਰ ਅਸੀਂ ਚੰਗੀ ਐਜੂਕੇਸ਼ਨ ਲਏ ਆ, ਜੇਕਰ ਅੱਜ ਅਸੀਂ IPS, IAS ਅਫਸਰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਤਾਂ ਸਿਰਫ ਔਰ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਆ, ਤਾਂ ਸਾਡੇ ਅੱਜ ਇਹ ਦਿਨ ਚੰਗੇ ਆਉਂਦੇ ਆ। ਸੋ ਜੇਕਰ ਸਾਡੀ ਕੌਮ ਦੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਲਈ ਲੜਦੇ ਆ, ਸਾਨੂੰ ਆਪਣੀ ਸ਼ਹਾਦਤ ਵੀ ਦੇਣੀ ਪਈ, ਜੇਲ੍ਹਾਂ 'ਚ ਵੀ ਜਾਣਾ ਪਿਆ, ਉਹਦੇ ਲਈ ਅਸੀਂ ਕਦੇ ਵੀ ਕੁਤਾਹੀ ਨਹੀਂ ਕਰਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜੇਕਰ ਉਹ ਆਪਣੇ ਲਈ ਕੁਝ ਬਣਾਉਣਾ ਚਾਹੁੰਦਾ, ਬਹੁਤ ਜਿਹੜਾ ਆਪਣਾ ਚੰਗਾ ਪਰਿਵਾਰ ਜਿਹੜਾ ਉਹ ਬਣਾ ਸਕਦੇ ਸੀ, ਪਰ ਉਹਨਾਂ ਨੇ ਆਪਣੇ ਪਰਿਵਾਰ ਦੀ ਨਾ ਪਰਵਾਹ ਕੀਤੇ, ਸਾਡੇ ਲਈ ਜਿਹੜੀ ਆਪਣੀ ਜ਼ਿੰਦਗੀ ਉਹ ਲੇਖੇ ਲਾਤੀ, ਆਪਣੇ ਪੁੱਤਰਾਂ ਦੀ ਕੁਰਬਾਨੀ ਦੇ ਦਿੱਤੀ। ਅੱਜ ਕੁਰਬਾਨੀਆਂ ਦੇਣ ਦੀ ਲੋੜ ਆ। ਸੋ ਜੇਕਰ ਸਮਾਜ ਨੂੰ ਲੋੜ ਵੀ ਪਵੇ, ਕਿਉਂਕਿ ਠੀਮਾਂ ਉਸੇ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ, ਗਿੱਦੜਾਂ ਕੁੱਤਿਆਂ ਨੂੰ ਕੌਣ ਪੁੱਛਦਾ ਹੈ, ਬੰਦ ਪਿੰਜਰਿਆਂ 'ਚ ਹੀ ਸ਼ੇਰ ਹੁੰਦੇ। ਸੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਤੁਹਾਨੂੰ ਸ਼ੇਰ ਬਣਾਇਆ। ਤੇ ਕੋਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੱਥ ਖੜੇ ਜੈਕਾਰਾ ਲਾਓ, ਨਾਰਾ ਲਾਓ, ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ,
जो हमसे टकराएगा,
ਚੂਰ ਚੂਰ ਹੋ ਜਾਏਗਾ।
ਭਾਰਤੀ ਸੰਵਿਧਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਸੰਵਿਧਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੋ ਅੱਜ ਅਸੀਂ ਤੁਸੀਂ ਜਿੰਨੇ ਵੀ ਮੇਰੀਆਂ ਮਾਤਾਵਾਂ, ਵੀਰ, ਬਜ਼ੁਰਗ, ਭੈਣ ਭਰਾ, ਜਿੰਨੇ ਵੀ ਅੱਜ ਇਸ ਰੋਸ ਮੁਜ਼ਾਹਰੇ ਵਿੱਚ ਪਹੁੰਚੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਪਾਂ ਸਾਰੇ ਆਪਣੀਆਂ ਪ੍ਰਧਾਨਗੀਆਂ ਨੂੰ ਛੱਡਦੇ ਹੋਏ, ਆਪਣੀਆਂ ਸਾਰੀਆਂ ਪਾਰਟੀਆਂ ਨੂੰ ਛੱਡਦੇ ਹੋਏ, ਆਪਣੇ ਰਹਿਬਰਾਂ ਦੀ ਜਿਹੜੀ ਮੂਵਮੈਂਟ ਆ, ਆਪਣੇ ਰਹਿਬਰਾਂ ਦੀ ਸੋਚ ਲਈ ਅੱਜ ਇਕੱਠੇ ਹੋਏ ਆ। ਅੱਜ ਆਪਾਂ ਸਾਰੇ ਏਕਤਾ ਦਾ ਸਬੂਤ ਦਿੱਤਾ। ਇਸੇ ਤਰ੍ਹਾਂ ਜਿਹੜਾ ਜੰਗ ਆ, ਆਉਣ ਵਾਲੇ ਸਮੇਂ 'ਚ ਲੜਾਈ ਲੰਬੀ ਵੀ ਜਾ ਸਕਦੀ ਆ। ਜਦੋਂ ਤੱਕ ਇਹ ਦੋਸ਼ੀਆਂ ਨੂੰ ਫੜ ਕੇ ਸਰਕਾਰ ਜਿਹੜੀ ਆ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੰਦੀ, ਜਦੋਂ ਤੱਕ ਸਾਡੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਲਾਏ ਆ, ਉਹਨਾਂ ਦੀ ਰੱਖਿਆ ਜਿਹੜਾ ਯਕੀਨੀ ਨਹੀਂ ਬਣਾਉਂਦੀ, ਉਦੋਂ ਤੱਕ ਜਿਹੜਾ ਸਾਡਾ ਇਹ ਰੋਸ ਮੁਜ਼ਾਹਰਾ ਉਹ ਵੀ ਚੱਲਦਾ ਰਹੇਗਾ। ਸੋ ਅੱਜ ਸਾਰੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਇਕੱਠੇ ਹੋਏ ਆ। ਮੈਂ ਤੁਹਾਨੂੰ ਇਸ ਮਾਧਿਅਮ ਤੋਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ, ਜਿੱਥੇ ਜਿੱਥੇ ਵੀ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲਾਉਣਾ, ਉਹ ਕਮ ਸੇ ਕਮ ਉਹ ਆਪਾਂ ਇੱਜ਼ਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸਟੈਚੂ ਦੀ ਆਪਾਂ ਖੁਦ ਬਹਾਲ ਕਰੀਏ, ਕਿਉਂਕਿ ਮੈਂ ਬਹੁਤ ਜਗ੍ਹਾ ਦੇਖਿਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ 90% ਸਟੈਚੂ ਆ, ਉਹ ਛੱਪੜਾਂ ਤੇ ਆਪਾਂ ਲਾ ਦਿੱਤੇ। ਕੀ ਇਹ ਬੇਅਦਬੀ ਨਹੀਂ? ਕਿਉਂਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ, ਕਿਉਂਕਿ ਪੰਚਾਇਤਾਂ ਨੇ ਜਿਹੜੇ ਆ ਮਾਨਯੋਗ ਪੰਚਾਇਤਾਂ ਹੈ, ਆਪਾਂ ਉਹਨਾਂ ਤੇ ਦਬਾਅ ਪਾਈਏ। ਆਪਾਂ ਜਿਹੜਾ ਪੰਚਾਇਤੀ ਜਿਹੜੇ ਜਗ੍ਹਾ ਜ਼ਮੀਨ ਹੈ, ਬਹੁਤ ਸਾਰੀ ਇਦਾਂ ਦੀ ਪੰਚਾਇਤ ਕੋਲ ਰਕਬਾ ਹੁੰਦਾ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸਟੈਚੂ ਦਾ ਸਨਮਾਨ, ਜਿਹੜਾ ਇੱਜ਼ਤ ਮਾਣ ਸਤਿਕਾਰ ਨਾਲ ਆਪਾਂ ਸਟੈਚੂ ਜਿਹੜੇ ਬਾਬਾ ਸਾਹਿਬ ਦੇ ਲਵਾਈਏ। ਬਹੁਤ ਸਾਰੇ ਸਟੈਚੂ ਇਹੋ ਜਿਹੇ ਆ ਜਿਨ੍ਹਾਂ ਦਾ ਕੋਈ 6 ਫੁੱਟ ਦਾ ਹੈ, ਕੋਈ 8 ਫੁੱਟ ਦਾ ਆ, ਕੋਈ ਹੈਗਾ 4 ਫੁੱਟ ਦਾ। ਆਪਾਂ ਇਸ ਫਿਲੌਰ ਤੇ ਕਮੇਟੀ, ਗੁਰੂ ਘਰਾਂ ਦੀਆਂ ਕਮੇਟੀਆਂ, ਜੇਕਰ ਸਾਡੀ ਵੀ ਕੋਈ ਐਸਸੀ ਸਮਾਜ ਦਾ ਵੀ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਗਲਤ ਜਗ੍ਹਾ ਸਟੈਚੂ ਲਾਉਂਦਾ ਸੀ, ਉਹਦੇ ਤੇ ਵੀ 295 ਦਾ, ਉਹ ਤੇ ਵੀ ਧਾਰਮਿਕ ਭਾਵਨਾ ਦਾ ਪਰਚਾ ਕਰਾਵਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਇੱਜ਼ਤ ਮਾਣ ਸਤਿਕਾਰ ਸਭ ਤੋਂ ਉੱਚਾ ਹੈ। ਜੇਕਰ ਅਸੀਂ ਚੰਗੀ ਜ਼ਿੰਦਗੀ ਜੀ ਰਹੇ ਹਾਂ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇ ਰਹੇ ਹਾਂ। ਸੋ ਕਿਰਪਾ ਕਰੋ, ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਛੱਪੜਾਂ ਤੇ ਲਾਉਣੇ ਛੱਡੀਏ। ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਇੱਕ ਜਗ੍ਹਾ ਤੋਂ ਬਣਾਉਣੇ ਸ਼ੁਰੂ ਕਰੀਏ, ਇੱਕ ਜਗ੍ਹਾ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਜਿਹੋ ਜਿਹਾ ਬਾਬਾ ਸਾਹਿਬ ਦਾ ਸਰੂਪ ਸੀ, ਉਹੋ ਜਿਹਾ ਬਣੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਸਰੂਪ ਬਣੇ ਆ ਜਿਹਨੂੰ ਕੋਈ ਦੇਖਣ ਨੂੰ ਵੀ ਦਿਲ ਨਹੀਂ ਕਰਦਾ, ਪਰ ਸਾਡੀ ਮਜਬੂਰੀ, ਅਸੀਂ ਆਪਣੇ ਲੋਕਾਂ ਨੂੰ ਕਹਿ ਨਹੀਂ ਪਾਏ। ਸੋ ਤੁਸੀਂ ਸਾਰੇ ਮੈਸੇਜ ਲੈ ਕੇ ਜਾਓ, ਇੱਕ ਪ੍ਰਣ ਕਰਕੇ ਜਾਓ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜੇ ਅਸੀਂ ਦੂਸਰੇ ਤੇ ਐਲੀਗੇਸ਼ਨ ਲਾਉਂਦੇ ਆ ਵੀ ਇਹ ਬੇਅਦਬੀ ਹੋ ਗਈ, ਪਹਿਲਾਂ ਅਸੀਂ ਖੁਦ ਬੇਅਦਬੀਆਂ ਕਰਦੇ ਆਏ ਆ। ਅਸੀਂ ਜਗ੍ਹਾ ਘੇਰ ਲਈ। ਇੱਕ ਮੈਂ ਤੁਹਾਨੂੰ ਵਾਕਿਆ ਦੱਸਦਾ, ਫਿਲੌਰ ਤਹਿਸੀਲ ਦੇ ਅੰਦਰ ਸਾਨੂੰ ਕਿਸੇ ਨੇ ਕਿਹਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਕਿਸੇ ਨੇ ਇੱਥੋਂ ਚੱਕਣ ਦੀ ਜਗ੍ਹਾ ਦੇ ਦਿੱਤੀ। ਜਦੋਂ ਅਸੀਂ ਪਹੁੰਚੇ ਤਾਂ ਘਰ ਦੇ ਵਿੱਚ ਸਟੈਚੂ ਰੱਖਤਾ, ਜਗ੍ਹਾ ਤੇ ਕਬਜ਼ਾ ਕਰ ਲਏ, ਜਗ੍ਹਾ ਤੇ ਕਬਜ਼ਾ ਕਰ ਲਏ, ਬਾਬਾ ਸਾਹਿਬ ਦਾ ਸਟੈਚੂ ਲਾਤਾ। ਇਹੋ ਜਿਹੀ ਸਾਡੀ ਗੰਦੀ ਸੋਚ ਹੈ। ਸੋ ਆਓ ਆਪਾਂ ਰਲ ਮਿਲ ਕੇ ਸਾਰੇ ਹੁਣ ਕੈਂਡਲ ਮਾਰਚ ਕਰਨਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਬਾਬਾ ਸਾਹਿਬ ਤੁਹਾਡੀ ਸੋਚ ਤੇ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ।
ਪਹਿਰਾ ਦਿਆਂਗੇ ਠੋਕ ਕੇ।